ਹਾਂਜੀ ਦੋਸਤੋ, ਅੱਜ ਦੀ ਜਿਹੜੀ ਵੀਡੀਓ ਆਪਾਂ ਤੁਹਾਡੇ ਵਾਸਤੇ ਲੈ ਕੇ ਆਏ ਆ, ਉਹ ਹੈਗੀ M S M E S, ਮਤਲਬ ਕਿ ਮਾਈਕਰੋ ਸਮਾਲ ਮੀਡੀਅਮ ਐਂਟਰਪ੍ਰਾਈਜ਼ਸ। ਮਤਲਬ ਕਿ ਮਾਈਕਰੋ ਦਾ ਮਤਲਬ ਹੈ ਸੂਖਮ, ਸਮਾਲ ਦਾ ਮਤਲਬ ਛੋਟੇ ਤੇ ਮੀਡੀਅਮ ਦਾ ਮਤਲਬ ਦਰਮਿਆਨੇ ਉੱਦਮ ਜਾਂ ਫਿਰ ਉਦਯੋਗ ਨੇ। ਉਹਨਾਂ ਦੇ ਬਾਰੇ ਅੱਜ ਆਪਾਂ ਵੀਡੀਓ ਦੇ ਵਿੱਚ ਗੱਲਬਾਤ ਕਰਾਂਗੇ। ਤਾਂ ਦੋਸਤੋ, ਲਾਸਟ ਤੱਕ ਵੀਡੀਓ ਦੇ ਵਿੱਚ ਬਣੇ ਰਹੋ ਤਾਂ ਜੋ ਤੁਹਾਨੂੰ ਪੂਰੀ ਜਾਣਕਾਰੀ ਸਹੀ ਤਰੀਕੇ ਨਾਲ ਸਮਝ ਆ ਜਾਵੇ। ਹਾਂਜੀ ਦੋਸਤੋ, ਸਭ ਤੋਂ ਪਹਿਲਾਂ ਤਾਂ ਵੀ M S M E S ਕੀ ਹੈ? ਤਾਂ ਇਹ ਇੱਕ ਗਵਰਨਮੈਂਟ ਦੀ, ਮਤਲਬ ਕਿ ਸੈਂਟਰ ਗਵਰਨਮੈਂਟ ਨੇ ਇੱਕ ਚਲਾਈ ਹੋਈ ਡਿਪਾਰਟਮੈਂਟ ਹੈ ਜਾਂ ਉਹਨਾਂ ਦਾ ਇੱਕ ਸਾਈਟ ਹੈਗੀ, ਜਿਸ ਦੇ ਉੱਤੇ ਛੋਟੇ ਉਦਯੋਗ ਤੇ ਬਿਲਕੁਲ ਸੂਖਮ ਉਦਯੋਗ ਤੇ ਦਰਮਿਆਨੇ ਜਿਹੜੇ ਉਦਯੋਗ ਨੇ, ਉਹਨਾਂ ਦੀ ਰਜਿਸਟ੍ਰੇਸ਼ਨ ਵਗੈਰਾ ਹੁੰਦੀ ਆ ਤੇ ਲੋਕ ਆਪਣੇ ਛੋਟੇ-ਛੋਟੇ ਕਾਰੋਬਾਰ ਇਹ ਸਾਈਟ ਦੇ ਥਰੂ ਸਟਾਰਟ ਕਰਦੇ ਨੇ, ਮਤਲਬ ਕਿ ਇਸ ਤੇ ਰਜਿਸਟ੍ਰੇਸ਼ਨ ਕਰਦੇ ਆ। ਉਸ ਤੋਂ ਬਾਅਦ ਆਪਣਾ ਜਿਹੜਾ ਕੰਮਕਾਜ ਆ, ਕੋਈ ਕਿਸੇ ਨੇ ਕੋਈ ਪ੍ਰੋਡਕਟ ਬਣਾਉਣਾਗਾ ਜਾਂ ਕਿਸੇ ਨੇ ਕੋਈ ਆਪਣਾ ਸਰਵਿਸ ਦੇਣੀ ਆ, ਤਾਂ ਇਸ ਵਿੱਚ ਕਿਹੜੇ-ਕਿਹੜੇ ਉਦਯੋਗ ਆਉਂਦੇ ਆ, ਉਹਦੇ ਬਾਰੇ ਵੀ ਆਪਾਂ ਤੁਹਾਨੂੰ ਵੀਡੀਓ ਦੇ ਵਿੱਚ ਅੱਗੇ ਦੱਸਾਂਗੇ। ਹਾਂਜੀ ਦੋਸਤੋ, ਜਿਹੜਾ M S M E ਆ, ਇਸ ਦੇ ਵਿੱਚ ਇਹਨੂੰ ਕੀ ਕਿੰਨੇ ਭਾਗਾਂ ਦੇ ਵਿੱਚ ਗਵਰਨਮੈਂਟ ਨੇ ਵੰਡਿਆ ਹੋਇਆ, ਉਹਦੇ ਬਾਰੇ ਆਪਾਂ ਤੁਹਾਨੂੰ ਦੱਸਦੇ ਹਾਂ। ਹਾਂਜੀ ਦੋਸਤੋ, ਇੱਕ ਤਾਂ ਇਹਨੂੰ ਇਨਵੈਸਟਮੈਂਟ ਤੇ ਟਰਨਓਵਰ ਦੇ ਹਿਸਾਬ ਦੇ ਨਾਲ ਗਵਰਨਮੈਂਟ ਨੇ ਇਹਦੀਆਂ ਸ਼੍ਰੇਣੀਆਂ ਬਣਾਈਆਂ ਨੇ ਜਾਂ ਕੈਟਾਗਰੀ ਬਣਾਈਆਂ ਹੋਈਆਂ ਨੇ। ਤਾਂ ਜਿਹੜਾ ਮਾਈਕਰੋ ਉਦਯੋਗ ਆ, ਮਤਲਬ ਕਿ ਜਿਹੜਾ ਸੂਖਮ ਉਦਯੋਗ ਆ, ਉਸ ਨੂੰ ਉਸ ਦੇ ਵਿੱਚ ਜੇਕਰ ਆਪਣੀ ਜਿਹੜੀ ਇਨਵੈਸਟਮੈਂਟ ਆ ਉਹ ਢਾਈ ਕਰੋੜ ਰੁਪਈਆ ਗਈ ਤੇ ਆਪਣੀ ਸਾਲਾਨਾ ਟਰਨਓਵਰ ਆ ਜਿਹੜੀ ਉਹ ਦਸ ਕਰੋੜ ਤੱਕ ਆ ਗਈ, ਤਾਂ ਉਸ ਤਰ੍ਹਾਂ ਦੇ ਉਦਯੋਗ ਨੂੰ ਇਹਨਾਂ ਨੇ ਮਾਈਕਰੋ ਵਾਲੀ ਕੈਟਾਗਰੀ ਦੇ ਵਿੱਚ ਰੱਖਿਆ, ਮਤਲਬ ਕਿ ਉਹ ਸੂਖਮ ਉਦਯੋਗ ਨੇ, ਬਿਲਕੁਲ ਛੋਟੇ ਉਦਯੋਗ ਨੇ। ਉਸ ਤੋਂ ਬਾਅਦ ਸਮਾਲ ਸਮਾਲ ਮਤਲਬ ਕਿ ਛੋਟੇ ਉਦਯੋਗ ਕਿਹੜੇ ਨੇ? ਜਿਨ੍ਹਾਂ ਉਦਯੋਗਾਂ ਦੇ ਵਿੱਚ ਪੱਚੀ ਕਰੋੜ ਰੁਪਏ ਤੱਕ ਦੀ ਇਨਵੈਸਟਮੈਂਟ ਆ ਤੇ ਸੌ ਸੌ ਕਰੋੜ ਤੱਕ ਸੌ ਕਰੋੜ ਤੱਕ ਉਹਨਾਂ ਦੀ ਸਾਲਾਨਾ ਟਰਨਓਵਰ ਆ, ਸਾਲਾਨਾ ਮਤਲਬ ਕਿ ਆਮਦਨ ਆ ਗਈ ਪੂਰਾ ਜਿਹੜਾ ਉਹਨਾਂ ਦਾ ਹੈਗਾ ਹੈਗਾ ਸਾਲਾਨਾ ਟਰਨਓਵਰ, ਮਤਲਬ ਕਿ ਉਹਨਾਂ ਨੇ ਸੇਲ ਪਰਚੇਜ ਜਿੰਨੀ ਵੀ ਇੱਕ ਸਾਲ ਦੇ ਵਿੱਚ ਕੀਤੀ ਆ, ਉਹਨੂੰ ਆਪਾਂ ਟਰਨਓਵਰ ਕਹਿੰਦੇ ਆ, ਤਾਂ ਉਹ ਸੌ ਕਰੋੜ ਤੱਕ ਆ। ਤਾਂ ਇਸ ਨੂੰ ਇਹਨਾਂ ਨੇ ਛੋਟੇ ਉਦਯੋਗ ਦੇ ਵਿੱਚ, ਗਵਰਨਮੈਂਟ ਨੇ ਛੋਟੇ ਉਦਯੋਗ ਵਾਲੀ ਕੈਟਾਗਰੀ ਦੇ ਵਿੱਚ ਰੱਖਿਆ ਹੋਇਆ। ਤੀਸਰਾ ਹੈ ਦੋਸਤੋ ਮੀਡੀਅਮ। ਮੀਡੀਅਮ ਮਤਲਬ ਕਿ ਦਰਮਿਆਨੇ। ਤਾਂ ਜਿਨ੍ਹਾਂ ਦੀ ਇਨਵੈਸਟਮੈਂਟ ਇੱਕ ਸੌ ਪੱਚੀ ਕਰੋੜ ਆ ਤੇ ਪੰਜ ਸੌ ਕਰੋੜ ਰੁਪਏ ਤੱਕ ਉਹਨਾਂ ਦੀ ਟਰਨਓਵਰ ਆ।
ਉਹਨਾਂ ਨੂੰ ਗਵਰਨਮੈਂਟ ਨੇ ਮੀਡੀਅਮ ਸ਼੍ਰੇਣੀ ਦੇ ਵਿੱਚ ਰੱਖਿਆ ਹੋਇਆ, ਮਤਲਬ ਕਿ ਦਰਮਿਆਨੇ ਉਦਯੋਗਾਂ ਦੀ ਸ਼੍ਰੇਣੀ ਦੇ ਵਿੱਚ ਰੱਖਿਆ ਹੋਇਆ। ਜੇਕਰ ਕੋਈ ਉਦਯੋਗ ਇੱਕ ਕਰੋੜ ਇੱਕ ਇੱਕ ਸੌ ਪੱਚੀ ਕਰੋੜ ਤੋਂ ਉੱਪਰ ਜਾਂਦੀ ਹੈ ਉਹਦੀ ਇਨਵੈਸਟਮੈਂਟ, ਤਾਂ ਉਹ ਫਿਰ ਵੱਡੀਆਂ ਕੰਪਨੀਆਂ ਦੇ ਵਿੱਚ ਉਹਨੂੰ ਗਿਣਿਆ ਜਾਂਦਾ ਜਾਂ ਵੱਡੇ ਉਦਯੋਗਾਂ ਦੇ ਵਿੱਚ ਉਹਦੀ ਗਿਣਤੀ ਹੁੰਦੀ ਆ। ਤਾਂ ਫਿਰ ਉਹ ਐਮਐਸਸੀ ਜਿਹੜੀ ਇਹ ਐਮਐਸਐਮਈ ਹੈ, ਇਹਦੇ ਵਿੱਚ ਫਿਰ ਉਹ ਨਹੀਂ ਆਉਂਦੇ, ਫਿਰ ਉਹ ਅਲੱਗ ਤੋਂ ਜਿਹੜੀਆਂ ਵੱਡੀਆਂ ਇੰਡਸਟਰੀਆਂ ਉਹਨਾਂ ਦੇ ਹਿਸਾਬ ਦੇ ਨਾਲ ਉਹ ਕੈਟਾਗਰੀ ਦੇ ਵਿੱਚ ਚਲੇ ਜਾਂਦੇ। ਤਾਂ ਇਸ ਤੋਂ ਬਾਅਦ ਆ ਦੋਸਤੋ, ਜਿਹੜਾ ਐਮਐਸਐਮਈ ਆ, ਇਹ ਗਵਰਨਮੈਂਟ ਲਈ ਇੰਨਾ ਫਾਇਦੇਮੰਦ ਕਿਉਂ ਆ, ਤਾਂ ਉਹਦੇ ਬਾਰੇ ਆਪਾਂ ਤੁਹਾਨੂੰ ਦੱਸਦੇ ਆ ਵੀ ਇੱਕ ਤਾਂ ਇਹਦਾ ਜਿਹੜਾ ਐਮਐਸਸੀ ਦਾ ਯੋਗਦਾਨ ਆ, ਉਹ ਜੀਡੀਪੀ ਦੇ ਵਿੱਚ ਤੀਹ ਪਰਸੈਂਟ ਤੱਕ ਦਾ ਜਿਹੜਾ ਯੋਗਦਾਨ ਆ, ਉਹ ਇਹ ਛੋਟੇ, ਦਰਮਿਆਨੇ ਤੇ ਸੂਖਮ ਉਦਯੋਗ ਨੇ ਜਿਹੜੇ ਚੱਲ ਰਹੇ ਨੇ ਅੱਜ ਦੀ ਘੜੀ, ਇਹਨਾਂ ਦਾ ਗਾ। ਮਤਲਬ ਕਿ ਆਪਣੀ ਇੰਡੀਆ ਦੀ ਜਿਹੜੀ ਗਰੋਸ ਡੋਮੈਸਟਿਕ ਪ੍ਰੋਡਕਸ਼ਨ ਆ, ਜੀਡੀਪੀ, ਉਹਦੇ ਵਿੱਚ ਤੀਹ ਪਰਸੈਂਟ ਤੱਕ ਦਾ ਇਹਨਾਂ ਦਾ ਹਿੱਸਾ ਗਾ। ਉਸ ਤੋਂ ਬਾਅਦ ਆ ਦੋਸਤੋ, ਨਿਰਮਾਣ ਉਦਯੋਗ, ਮਤਲਬ ਕਿ ਜਿਹੜਾ ਪ੍ਰੋਡਕਸ਼ਨ ਵਗੈਰਾ, ਉਹਦੇ ਵਿੱਚ ਇਹਨਾਂ ਦਾ ਪੰਤਾਲੀ ਪਰਸੈਂਟ ਪ੍ਰੋਡਕਸ਼ਨ ਕੱਲੀ, ਮਤਲਬ ਕਿ ਇਹ ਕੈਟਾਗਰੀਆਂ ਜਿਹੜੀਆਂ ਇਹਨਾਂ ਦੇ ਤਹਿਤ ਆਪਣੇ ਦੇਸ਼ ਦੇ ਵਿੱਚ ਹੁੰਦੀ ਹੈ। ਇਸ ਤੋਂ ਬਾਅਦ ਆ ਦੋਸਤੋ, ਨਿਰਯਾਤ, ਮਤਲਬ ਕਿ ਜਿਹੜਾ ਆਪਾਂ ਐਕਸਪੋਰਟ ਕਰਦੇ ਆ, ਤਾਂ ਅਠਤਾਲੀ ਪਰਸੈਂਟ, ਯਾਨੀ ਕਿ ਅੱਧੇ ਤੱਕ ਦਾ, ਪੰਜਾਹ ਪਰਸੈਂਟ ਹੀ ਮੰਨ ਲਓ, ਅਠਤਾਲੀ ਪਰਸੈਂਟ ਇਹਦਾ ਉਦਯੋਗ ਆ। ਇੱਥੇ ਆਪਣੇ ਇੰਡੀਆ ਦੇ ਵਿੱਚੋਂ ਬਾਹਰ ਜਿਹੜੀਆਂ ਆਪਣੀਆਂ ਚੀਜ਼ਾਂ ਜਾਂਦੀਆਂ ਨੇ ਵਿਕਣ ਵਾਸਤੇ, ਜਿਹੜੀਆਂ ਆਪਣੇ ਦੇਸ਼ ਦੀ ਇਕਨੋਮੀ ਨੂੰ ਬਹੁਤ ਜ਼ਿਆਦਾ ਸਟਰੋਂਗ ਬਣਾਉਂਦੀਆਂ ਨੇ। ਤਾਂ ਇਹ ਸਭ ਤੋਂ ਵੱਡੀ ਇਹਦੀ ਉਪਲਬਧੀ ਆ, ਮਤਲਬ ਕਿ ਪੰਜਾਹ ਪਰਸੈਂਟ ਦੇ ਕਰੀਬ ਇਹ ਆਪਣੇ ਜਿਹੜੇ ਪ੍ਰੋਡਕਟ ਨੇ ਉਹ ਬਾਹਰ ਭੇਜੇ ਜਾਂਦੇ ਆ ਆਪਣੇ ਦੇਸ਼ ਦੇ ਉੱਤੋਂ ਦੂਸਰੇ ਦੇਸ਼ਾਂ ਦੇ ਵਿੱਚ। ਇਸ ਤੋਂ ਬਾਅਦ ਦੋਸਤੋ, ਜਿਹੜਾ ਐਮਐਸਐਮਈ ਆ, ਇਹਦੇ ਤਹਿਤ ਗਿਆਰਾਂ ਕਰੋੜ ਲੋਕਾਂ ਨੂੰ ਰੁਜ਼ਗਾਰ ਮੁਹੱਈਆ ਕਰਵਾਇਆ ਜਾਂਦਾ ਹੈ। ਇਸ ਲਈ ਇਹ ਗਵਰਨਮੈਂਟ ਦੇ ਲਈ ਬਹੁਤ ਮਤਲਬ ਕਿ ਜ਼ਰੂਰੀ ਚੀਜ਼ ਆ। ਇਸ ਇੱਕ ਤਾਂ ਆਪਣੇ ਦੇਸ਼ ਦਾ ਜਿਹੜਾ ਕਲਚਰਲ ਆ ਜਾਂ ਆਪਣੇ ਦੇਸ਼ ਦੇ ਜਿਹੜੀਆਂ ਵੀ ਮਤਲਬ ਕਿ ਆਪਣੇ ਦੇਸ਼ ਦਾ ਮੇਡ ਇਨ ਇੰਡੀਆ ਗਾ, ਉਹ ਚੀਜ਼ ਨੂੰ ਪ੍ਰਮੋਟ ਕਰਨ ਵਾਸਤੇ ਗਵਰਨਮੈਂਟ ਇਹਨੂੰ ਬਹੁਤ ਜ਼ਿਆਦਾ ਸਹਿਯੋਗ ਦੇ ਰਹੀ ਆ ਤੇ ਇਹਨਾਂ ਨੂੰ ਫਿਰ ਲੋਨ ਦੀ ਫੈਸਿਲਿਟੀ, ਹਰ ਤਰ੍ਹਾਂ ਦੀ ਸਪੋਰਟ, ਮਾਰਕੀਟਿੰਗ ਦੀ ਸਪੋਰਟ, ਐਕਸਪੋਰਟ ਇੰਪੋਰਟ ਦੀ ਸਪੋਰਟ, ਸਭ ਗਵਰਨਮੈਂਟ ਇਹ ਐਮਐਸਐਮਈ ਨੂੰ ਜਿਹੜਾ ਪ੍ਰੋਵਾਈਡ ਕਰ ਰਹੀ ਆ, ਤਾਂ ਜੋ ਆਪਣੇ ਦੇਸ਼ ਨੂੰ ਤਰੱਕੀ ਦੇ ਵੱਲ ਲਿਜਾਇਆ ਜਾ ਸਕੇ। ਤਾਂ ਇਹ ਜਿਹੜਾ ਗਿਆਰਾਂ ਕਰੋੜ ਨੂੰ ਲੋਕਾਂ ਨੂੰ ਇਹ ਰੁਜ਼ਗਾਰ ਦੇ ਰਹੇ ਆ, ਆਉਣ ਵਾਲੇ ਸਮੇਂ ਦੇ ਵਿੱਚ ਪੰਦਰਾਂ ਕਰੋੜ ਦਾ ਇਹਦਾ ਟੀਚਾ ਚੱਲ ਰਿਹਾ ਜੀ, ਪੰਦਰਾਂ ਕਰੋੜ ਲੋਕਾਂ ਨੂੰ ਰੁਜ਼ਗਾਰ ਐਮਐਸਐਮਈ ਦੇ ਅਧੀਨ ਦਿੱਤਾ ਜਾਵੇਗਾ। ਹਾਂਜੀ ਦੋਸਤੋ, ਇਸ ਤੋਂ ਬਾਅਦ ਦੱਸਦੇ ਆ ਵੀ ਇਹਦੇ ਵਿੱਚ ਐਮਐਸਐਮਈ ਚ ਕੀ ਕੀ ਮੌਕੇ ਨੇ, ਉਹ ਮੌਕਿਆਂ ਬਾਰੇ ਆਪਾਂ ਤੁਹਾਡੇ ਨਾਲ ਗੱਲ ਕਰਦੇ ਹਾਂ। ਸਭ ਤੋਂ ਜੋ ਵੱਡਾ ਤਾਂ ਇਹ ਵੀ ਜਿਹੜਾ ਨਿਰਯਾਤ ਆ, ਆਪਣਾ ਐਕਸਪੋਰਟ ਹੈਗਾ, ਉਹਨੂੰ ਪ੍ਰਮੋਟ ਕਰ ਰਿਹਾ ਜਾਂ ਪ੍ਰੋਤਸਾਹਿਤ ਕਰ ਰਿਹਾ, ਪ੍ਰਮੋਟ ਕਰਨਾ ਹੈ। ਦੂਸਰਾ ਗਾ ਫੰਡਿੰਗ ਦੀ ਪਹੁੰਚ ਅਤੇ ਸਬਸਿਡੀਆਂ, ਮਤਲਬ ਕਿ ਗਵਰਨਮੈਂਟ ਇਹਦੇ ਉੱਤੇ ਬਹੁਤ ਸਾਰੇ ਲੋਨ ਦੀ ਗਾਰੰਟੀ ਖੁਦ ਲੈਂਦੀ ਆ ਵੀ ਐਮਐਸਐਮਈ ਨੂੰ ਜੇਕਰ ਕੋਈ ਲੋਨ ਦੀ ਜ਼ਰੂਰਤ ਆ ਤਾਂ ਗਵਰਨਮੈਂਟ ਖੁਦ ਉਹਦੀ ਗਾਰੰਟੀ ਲੈਂਦੀ ਹੈ, ਤੇ ਉਹਨਾਂ ਵਾਸਤੇ ਉਹਨਾਂ ਨੇ ਬੈਂਕਾਂ ਦੀ ਵੀ ਬੈਂਕਾਂ ਨੂੰ ਮਤਲਬ ਕਿ ਇੰਸਟਰਕਸ਼ਨ ਪਾਸ ਕੀਤੀਆਂ ਹੋਈਆਂ ਵੀ ਇਹਨਾਂ ਨੂੰ ਲੋਨ ਦਿਓ, ਤਾਂ ਜੋ ਆਪਣਾ ਕੋਈ ਉਹ ਕਾਰੋਬਾਰ, ਕੋਈ ਉਦਯੋਗ ਸਟਾਰਟ ਕਰ ਸਕਣ ਤੇ ਅੱਗੇ ਦੇਸ਼ ਦੀ ਤਰੱਕੀ ਦੇ ਵਿੱਚ ਹਿੱਸਾ ਪਾ ਸਕਣ। ਤੇ ਉਹਨਾਂ ਨੂੰ ਸਬਸਿਡੀਆਂ ਵੀ ਦਿੱਤੀਆਂ ਜਾਂਦੀਆਂ। ਜੇਕਰ ਕੋਈ ਐਮਐਸਐਮਈ ਦੇ ਵਿੱਚ ਰਜਿਸਟ੍ਰੇਸ਼ਨ ਆ ਤੇ ਉਸਨੇ ਕੋਈ ਮਸ਼ੀਨਰੀ ਲਗਾਉਣੀ ਆ, ਕੋਈ ਪਲਾਂਟ ਲਗਾਉਣਾ ਗਾ, ਤਾਂ ਉਹਦੇ ਵਿੱਚ ਪੈਂਤੀ ਪਰਸੈਂਟ ਤੱਕ ਮਸ਼ੀਨਰੀ ਦੇ ਉੱਤੇ ਸਬਸਿਡੀ ਗਵਰਨਮੈਂਟ ਦਿੰਦੀ ਆ। ਇਸ ਤੋਂ ਬਾਅਦ ਆ ਸਰਕਾਰ ਆ ਜਿਹੜੀ ਮਤਲਬ ਕਿ ਫੁੱਲ ਸਮਰਥਨ ਕਰਦੀ ਆ ਜਿਹੜੇ ਐਮਐਸਐਮਈ ਦੇ ਅੰਤਰਗਤ ਜੋ ਵੀ ਉਦਯੋਗ ਚੱਲ ਰਹੇ ਆ, ਚਾਹੇ ਉਹ ਛੋਟੇ ਹੋਣ, ਚਾਹੇ ਸੂਖਮ ਹੋਣ ਜਾਂ ਫਿਰ ਦਰਮਿਆਨੇ ਹੋਣ। ਇਸ ਤੋਂ ਬਾਅਦ ਆ ਘੱਟ ਪੂੰਜੀ ਦੀ ਲੋੜ, ਮਤਲਬ ਕਿ ਇਸ ਦੇ ਵਿੱਚ ਆਪਾਂ ਛੋਟਾ ਜਿਹੇ ਆਪਣੇ ਥੋੜੇ ਜਿਹੇ ਪੈਸਿਆਂ ਤੋਂ ਵੀ ਆਪਣਾ ਕੰਮ ਸਟਾਰਟ ਕਰ ਸਕਦੇ ਹਾਂ ਇਸ ਦੇ ਅਧੀਨ। ਜੇਕਰ ਕਿਸੇ ਕੋਲੇ ਦੋ ਤਿੰਨ ਲੱਖ ਰੁਪਈਆ ਜਾਂ ਪੰਜਾਹ ਸੱਠ ਹਜ਼ਾਰ ਰੁਪਈਆ, ਤਾਂ ਉਹ ਉਸ ਤਰ੍ਹਾਂ ਦਾ ਕੰਮ ਸਟਾਰਟ ਕਰ ਸਕਦਾ ਛੋਟੇ ਲੈਵਲ ਤੋਂ ਤੇ ਇਹਦੇ ਵਿੱਚ ਆਪਣੀ ਰਜਿਸਟ੍ਰੇਸ਼ਨ ਕਰਵਾ ਸਕਦਾ। ਇਸ ਤੋਂ ਬਾਅਦ ਦੋਸਤੋ, ਜਿਹੜੇ ਵੀ ਇਹਦੇ ਵਿੱਚ ਕਰਮਚਾਰੀ ਆ ਜਾਂ ਫਿਰ ਜੋ ਕੋਈ ਇਹਨਾਂ ਦੀ ਸਿਖਲਾਈ ਲਾਉਣਾ ਲੈਣਾ ਚਾਹੁੰਦਾ, ਤਾਂ ਉਹ ਸਿਖਲਾਈ ਦਾ ਵੀ ਪ੍ਰਬੰਧ ਗਵਰਨਮੈਂਟ ਨੇ ਕੀਤਾ ਹੋਇਆ। ਜੇਕਰ ਕੋਈ ਛੋਟਾ ਉਦਯੋਗ ਆਪਣਾ ਸਟਾਰਟ ਕਰਨਾ ਚਾਹੁੰਦਾ, ਉਹਦੇ ਵਾਸਤੇ ਉਹਨੂੰ ਟ੍ਰੇਨਿੰਗ ਦੀ ਜ਼ਰੂਰਤ ਆ, ਸਿਖਲਾਈ ਦੀ ਜ਼ਰੂਰਤ ਆ, ਤਾਂ ਉਹ ਵੀ ਗਵਰਨਮੈਂਟ ਸਿਖਲਾਈ ਪ੍ਰੋਵਾਈਡ ਕਰਵਾਊਗੀ। ਇਸ ਤੋਂ ਬਾਅਦ ਆ ਦੋਸਤੋ ਵੀ ਜਿਹੜੇ ਇਹ ਐਮਐਸਐਮਈ ਉਦਯੋਗ ਨੇ, ਇਹਨਾਂ ਦੇ ਵਿੱਚ ਕਿਹੜੇ-ਕਿਹੜੇ ਉਦਯੋਗ ਆ ਉਹ ਸ਼ਾਮਲ ਆ ਤੇ ਅੱਜ ਦੀ ਘੜੀ ਜਿਹੜੇ ਇੰਡੀਆ ਦੇ ਵਿੱਚ ਚੱਲ ਰਹੇ ਆ। ਦੋਸਤੋ, ਜੇਕਰ ਕਿਸੇ ਨੇ ਕੋਈ ਆਪਣਾ ਉਦਯੋਗ ਸਟਾਰਟ ਕਰਨਾ, ਛੋਟੇ ਤੋਂ ਛੋਟਾ, ਵੱਡੇ ਤੋਂ ਵੱਡਾ, ਤਾਂ ਉਹ ਐਮਐਸਐਮਈ ਦੀ ਸਾਈਟ ਦੇ ਉੱਤੇ ਜਾ ਕੇ ਆਪਣੀ ਰਜਿਸਟ੍ਰੇਸ਼ਨ ਕਰਵਾ ਸਕਦਾ ਤੇ ਇੱਕ ਉਦਮ ਸਰਟੀਫਿਕੇਟ ਆ, ਉਦਮ ਸਰਟੀਫਿਕੇਟ ਹੈਗਾ, ਉਹ ਆਪਾਂ ਹਾਸਲ ਕਰ ਸਕਦੇ ਹਾਂ। ਜਦੋਂ ਆਪਾਂ ਨੂੰ ਇਹ ਉਦਮ ਸਰਟੀਫਿਕੇਟ ਮਿਲ ਜਾਊਗਾ ਤਾਂ ਉਸ ਦੇ ਕੀ ਕੀ ਫਾਇਦੇ ਨੇ ਤੇ ਉਹ ਕਿਵੇਂ ਅਪਲਾਈ ਕਰ ਸਕਦੇ ਆ, ਉਹਦੇ ਬਾਰੇ ਆਪਾਂ ਅਲੱਗ ਤੁਹਾਨੂੰ ਵੀਡੀਓ ਬਣਾ ਕੇ ਸਮਝਾਵਾਂਗੇ। ਤਾਂ ਅੱਜ ਦੀ ਮਤਲਬ ਕਿ ਉਹ ਸਮਝਾਉਣੇ ਆਪਾਂ ਵੀ ਇਹ ਉਦਮ ਸਰਟੀਫਿਕੇਟ ਆ ਜਿਹੜਾ ਇਹ ਬਹੁਤ ਜ਼ਰੂਰੀ ਆ। ਮਤਲਬ ਕਿ ਐਮਐਸਐਮਈ ਦੀ ਸਾਈਟ ਦੇ ਉੱਤੇ ਜਦੋਂ ਆਪਾਂ ਰਜਿਸਟ੍ਰੇਸ਼ਨ ਕਰਦੇ ਆ, ਉਸ ਤੋਂ ਬਾਅਦ ਆਪਾਂ ਨੂੰ ਉਦਮ ਸਰਟੀਫਿਕੇਟ ਆ ਜਿਹੜਾ ਆਨਲਾਈਨ ਹੀ ਮਿਲ ਜਾਂਦਾ ਤੇ ਬਾਹਲਾ ਲੰਮੀ ਚੌੜੀ ਪ੍ਰੋਸੈਸ ਨਹੀਂ ਹੈਗੀ। ਥੋੜੀ ਜਿਹੀ ਡਿਟੇਲ ਆਪਾਂ ਨੂੰ ਇਹਨਾਂ ਨੂੰ ਦੇਣੀ ਪੈਂਦੀ ਆ, ਤਾਂ ਉਸ ਦੇ ਆਧਾਰ ਤੇ ਆਪਣਾ ਇਹਦੇ ਵਿੱਚ ਰਜਿਸਟ੍ਰੇਸ਼ਨ ਹੋ ਜਾਂਦਾ ਗਾ। ਇਸ ਤੋਂ ਬਾਅਦ ਦੋਸਤੋ ਵੀ ਸਰਕਾਰ ਕੀ ਕੀ ਯੋਜਨਾਵਾਂ ਨੇ ਸਰਕਾਰ ਦੀਆਂ, ਜਿਸ ਦੇ ਤਹਿਤ ਸਰਕਾਰ ਐਮਐਸਐਮਈ ਨੂੰ ਡਿਵੈਲਪ ਕਰ ਰਹੀ ਹੈ ਜਾਂ ਬੜ੍ਹਾਵਾ ਦੇ ਰਹੀ ਹੈ। ਤਾਂ ਸਭ ਤੋਂ ਪਹਿਲਾਂ ਦੋਸਤੋ ਆ ਐਮਐਸਐਮਈ ਸਮਾਧਾਨ ਕਰਕੇ ਇੱਕ ਯੋਜਨਾ ਗੀ, ਉਸ ਦੇ ਤਹਿਤ ਗਵਰਨਮੈਂਟ ਇਹਨਾਂ ਨੂੰ ਲੋਨ ਪ੍ਰੋਵਾਈਡ ਕਰਦੀ ਆ ਤੇ ਹੋਰ ਵੀ ਸਮਾਧਾਨ ਕਰਦੀ ਆ ਜੇਕਰ ਕੋਈ ਇਹਨਾਂ ਨੂੰ ਪ੍ਰੋਬਲਮ ਆਉਂਦੀ ਆ। ਇੱਕ ਉਦਯੋਗ ਆਧਾਰ ਕਰਕੇ ਹੈਗਾ, ਇਹ ਗਵਰਨਮੈਂਟ ਦੀ ਸਕੀਮ ਆ, ਉਹਦੇ ਵਿੱਚ ਵੀ ਇਹ ਸਪੋਰਟ ਕਰਦੀ ਆ ਗਵਰਨਮੈਂਟ। ਇੱਕ ਮੁਦਰਾ ਕਰਕੇ, ਉਹਦੇ ਵਿੱਚ ਲੋਨ ਪ੍ਰੋਵਾਈਡ ਕਰਦੀ ਆ। ਤੇ ਜਿਵੇਂ ਤੁਸੀਂ ਸੁਣਿਆ ਹੋਊ Make in India, Stand Up India, ਇਹੋ ਜਿਹੀਆਂ ਬਹੁਤ ਸਾਰੀਆਂ ਸਕੀਮਾਂ ਗਵਰਨਮੈਂਟ ਨੇ ਚਲਾਈਆਂ ਹੋਈਆਂ, ਜਿਨ੍ਹਾਂ ਦੇ ਤਹਿਤ ਇਹ ਵਾਲੇ ਉਦਯੋਗਾਂ ਨੂੰ ਪ੍ਰਮੋਟ ਕੀਤਾ ਜਾਂਦਾ ਗਾ। ਇਸ ਤੋਂ ਬਾਅਦ ਦੋਸਤੋ ਇੱਕ C G T M S F, ਤਾਂ ਇਹ ਵੀ ਇੱਕ ਗਵਰਨਮੈਂਟ ਦੀ ਸਕੀਮ ਹੈਗੀ, ਜਿਸ ਦੇ ਤਹਿਤ ਗਵਰਨਮੈਂਟ ਆਪਾਂ ਨੂੰ ਲੋਨ ਪ੍ਰੋਵਾਈਡ ਕਰਦੀ ਆ ਤੇ M S M E ਨੂੰ ਸਪੋਰਟ ਪ੍ਰੋਵਾਈਡ ਕਰਦੀ ਆ। ਇਸ ਤੋਂ ਬਾਅਦ ਦੋਸਤੋ P M M Y scheme ਆ, ਇਹਦੇ ਤਹਿਤ ਵੀ ਗਵਰਨਮੈਂਟ ਨੇ ਲੋਨ ਦੀ ਫੈਸਿਲਿਟੀ ਰੱਖੀ ਹੋਈ ਆ, ਜੋ ਵੀ ਛੋਟੇ ਕਾਰੋਬਾਰ ਲੋਕ ਕੋਈ ਚਲਾਉਣਾ ਚਾਹੁੰਦੇ ਆ। ਤਾਂ ਦੋਸਤੋ ਇੱਕ ਮਤਲਬ ਕਿ ਹੁਣ ਦੋ ਹਜ਼ਾਰ ਪੱਚੀ ਦੇ ਬਜਟ ਦੇ ਵਿੱਚ ਵੂਮੈਨ ਲਈ, ਔਰਤਾਂ ਲਈ, ਆਪਣੀਆਂ ਮਾਵਾਂ ਭੈਣਾਂ ਦੇ ਲਈ ਤੇ ਜਿਹੜੀਆਂ ਐਸਸੀ ਐਸਟੀ ਮਤਲਬ ਕਿ ਕਾਸਟਾਂ ਨੇ, ਉਹਨਾਂ ਦੇ ਵਾਸਤੇ ਵੀ ਦੋ ਕਰੋੜ ਦਾ ਕਰਜ਼ਾ ਦੋ ਹਜ਼ਾਰ ਪੱਚੀ ਦੇ ਬਜਟ ਦੇ ਵਿੱਚ ਗਵਰਨਮੈਂਟ ਨੇ ਰੱਖਿਆ ਵੀ ਦੋ ਕਰੋੜ ਦਾ ਤੱਕ ਦਾ ਕਰਜ਼ਾ ਲੈ ਸਕਦੇ ਆ ਉਹ। ਇਸ ਤੋਂ ਬਾਅਦ ਦੋਸਤੋ ਵੀ ਐਮਐਸਐਮਈ ਦੇ ਅਧੀਨ ਆਉਂਦੇ ਹੁੰਦੇ ਕਿਹੜੇ ਕਿਹੜੇ ਕਾਰੋਬਾਰ ਨੇ ਜਿਹੜਿਆਂ ਨੂੰ ਆਪਾਂ ਕਰ ਸਕਦੇ ਆ। ਛੋਟੇ ਤੋਂ ਛੋਟੇ, ਵੱਡੇ ਤੋਂ ਵੱਡੇ ਕਾਰੋਬਾਰ ਇਸ ਦੇ ਅਧੀਨ ਕੀਤੇ ਜਾ ਸਕਦੇ ਆ। ਤੇ ਜੇਕਰ ਕੋਈ ਛੋਟਾ ਉਦਯੋਗਪਤੀ ਬਣਨਾ ਚਾਹੁੰਦਾ ਤਾਂ ਇਸ ਵਿੱਚ ਜਾ ਕੇ ਆਪਣੀ ਰਜਿਸਟ੍ਰੇਸ਼ਨ ਕਰ ਸਕਦਾ। ਉਸ ਤੋਂ ਬਾਅਦ ਅੱਗੇ ਪ੍ਰੋਸੈਸ ਪ੍ਰੋਸੈਸ ਦੇ ਹਿਸਾਬ ਨਾਲ ਸਟੈਪ ਬਾਈ ਸਟੈਪ ਆਪਾਂ ਨੂੰ ਸਭ ਕੁਝ ਫੋਲੋ ਕਰਨਾ, ਫਿਰ ਆਪਾਂ ਨੂੰ ਲੋਨ ਵੀ ਮਿਲਣਗੇ ਤੇ ਆਪਾਂ ਨੂੰ ਗਵਰਨਮੈਂਟ ਪ੍ਰਮੋਟ ਵੀ ਕਰੂਗੀ, ਸਿਖਲਾਈ ਵੀ ਦੇਊਗੀ, ਟ੍ਰੇਨਿੰਗ ਵੀ ਦੇਊਗੀ, ਤਾਂ ਆਪਾਂ ਆਪਣਾ ਉਦਯੋਗ ਸਟਾਰਟ ਕਰ ਸਕਦੇ ਹਾਂ। ਜਿਵੇਂ ਦੋਸਤੋ ਚਮੜੇ ਦਾ ਕੋਈ ਵੀ ਉਤਪਾਦ ਆ, ਉਹਦਾ ਆਪਾਂ ਬਿਜ਼ਨਸ ਜਾਂ ਫਿਰ ਉਦਯੋਗ ਸਟਾਰਟ ਕਰ ਸਕਦੇ ਹਾਂ। ਤੇ ਪਲਾਸਟਿਕ ਦੇ ਖਿਡੌਣੇ, ਜਿਵੇਂ ਤੁਹਾਨੂੰ ਪਤਾ ਹੀ ਹੈ ਬੱਚਿਆਂ ਦੇ ਲਈ ਪਲਾਸਟਿਕ ਦੇ ਖਿਡੌਣੇ ਬਹੁਤ ਅੱਜ ਕੱਲ੍ਹ ਆਉਂਦੇ ਆ ਮਾਰਕੀਟ ਦੇ ਵਿੱਚ, ਤਾਂ ਉਹਨਾਂ ਨੂੰ ਬਣਾਉਣ ਦੇ ਲਈ ਵੀ ਆਪਾਂ ਕੋਈ ਫੈਕਟਰੀ ਵਗੈਰਾ ਲਗਾ ਸਕਦੇ ਹਾਂ। ਇਸ ਤੋਂ ਬਾਅਦ ਦੋਸਤੋ ਕੁਦਰਤੀ ਸੁਗੰਧ ਤੇ ਸਵਾਦ, ਮਤਲਬ ਕਿ ਕੁਦਰਤੀ ਜਿਹੜੀਆਂ ਕੋਈ ਚੀਜ਼ਾਂ ਨੇ ਉਹਨਾਂ ਨੂੰ ਸਵਾਦ ਦੇ ਹਿਸਾਬ ਦੇ ਨਾਲ ਆਪਾਂ ਖੁਦ ਆਪਣਾ ਪ੍ਰੋਡਕਟ ਤਿਆਰ ਕਰਕੇ ਇਸ ਯੋਜਨਾ ਦੇ ਤਹਿਤ ਮਾਰਕੀਟਿੰਗ ਕਰ ਸਕਦੇ ਹਾਂ, ਵੇਚ ਸਕਦੇ ਹਾਂ। ਇਸ ਤੋਂ ਬਾਅਦ ਦੋਸਤੋ ਪਲੇਸਮੈਂਟ ਤੇ ਪ੍ਰਬੰਧਨ ਸਲਾਹਕਾਰ ਸੇਵਾਵਾਂ, ਕੋਈ ਆਪਾਂ ਪਲੇਸਮੈਂਟ ਸੰਸਥਾ ਵੀ ਖੋਲ੍ਹ ਸਕਦੇ ਹਾਂ, ਕੋਈ ਆਪਾਂ ਐਡਵਰਟਾਈਜ਼ਮੈਂਟ ਜਾਂ ਫਿਰ ਕੋਈ ਵੀ ਏਜੰਸੀ ਖੋਲ੍ਹ ਸਕਦੇ ਹਾਂ ਜਿਹਦੇ ਤਹਿਤ ਆਪਾਂ ਕਿਸੇ ਦੂਸਰੇ ਪ੍ਰੋਡਕਟ ਨੂੰ ਸੇਵਾਵਾਂ ਪ੍ਰੋਵਾਈਡ ਕਰ ਸਕਦੇ ਹਾਂ। ਇਸ ਤੋਂ ਬਾਅਦ ਸਿਖਲਾਈ ਤੇ ਵਿੱਦਿਅਕ ਸੰਸਥਾਵਾਂ, ਕੋਈ ਆਪਾਂ ਇੰਸਟੀਚਿਊਟ ਵੀ ਖੋਲ੍ਹ ਸਕਦੇ ਹਾਂ, ਵਿੱਦਿਅਕ ਸੰਸਥਾਵਾਂ ਵੀ ਆਪਣੇ ਇਹਦੇ ਤਹਿਤ ਆ ਜਾਂਦੀਆਂ ਨੇ। ਬਿਊਟੀ ਪਾਰਲਰ ਜੇ ਕੋਈ ਖੋਲ੍ਹਣਾ ਚਾਹੁੰਦਾ ਉਹ ਵੀ ਖੋਲ੍ਹ ਸਕਦਾ। ਆਟੋ ਰਿਪੇਅਰ ਸੇਵਾਵਾਂ, ਮਤਲਬ ਕਿ ਕੋਈ ਕੋਈ ਰਿਪੇਅਰ ਮਕੈਨੀਕਲ ਵਗੈਰਾ ਦਾ ਜੇ ਕੋਈ ਕਿਸੇ ਨੂੰ ਕੋਈ ਟ੍ਰੇਨਿੰਗ ਆ ਤਾਂ ਉਹ ਵੀ ਇਹ ਕੰਮ ਚਲਾ ਸਕਦਾ ਗਾ। ਉਸ ਤੋਂ ਬਾਅਦ ਆ ਦੋਸਤੋ ਫੋਟੋਗ੍ਰਾਫਿਕ ਲੈਬ ਖੋਲ੍ਹ ਸਕਦੇ ਆ। ਖੇਤੀਬਾੜੀ ਦੇ ਜਿੰਨੇ ਵੀ ਉਪਕਰਨ ਆ ਉਹਨਾਂ ਦੀਆਂ ਸੇਵਾਵਾਂ ਦੇ ਲਈ ਵੀ ਆਪਾਂ ਇਹ ਤਾਂ ਇਹਦੇ ਤਹਿਤ ਰਜਿਸਟ੍ਰੇਸ਼ਨ ਕਰਵਾ ਸਕਦੇ ਆ। ਬਾਕੀ ਪਰਚੂਨ ਵਪਾਰ ਵੀ ਕਰ ਸਕਦੇ ਆ, ਜਿਹੜਾ ਛੋਟਾ ਪਰਚੂਨ ਵਪਾਰ ਆ। ਡਿਸ਼ ਟੀਵੀ ਹੋਇਆ, ਕੇਬਲ ਟੀਵੀ ਹੋਇਆ, ਇਹ ਵੀ ਇਹਦੇ ਅੰਦਰ ਆ ਜਾਂਦਾ। ਜਾਂ ਫਿਰ ਡਰਾਈ ਕਲੀਨਿੰਗ ਤੇ ਲਾਂਡਰੀ ਵਗੈਰਾ ਹੁੰਦੀਆਂ ਨੇ ਜਿਹੜੀਆਂ, ਜਿੱਥੇ ਤੁਹਾਨੂੰ ਤੁਸੀਂ ਦੇਖਿਆ ਹੋ ਡਰਾਈ ਕਲੀਨ ਵਗੈਰਾ ਦੀ ਆਪਾਂ ਮਸ਼ੀਨਰੀ ਇਸ ਦੇ ਤਹਿਤ ਲਗਾ ਸਕਦੇ ਹਾਂ। ਇਸ ਤੋਂ ਬਾਅਦ ਆ ਕਤਾਈ ਬੁਣਾਈ, ਜਿਵੇਂ ਕਿ ਖੱਡੀ ਉਦਯੋਗ ਆ, ਤਾਂ ਉਸ ਨੂੰ ਵੀ ਗਵਰਨਮੈਂਟ ਬਹੁਤ ਜ਼ਿਆਦਾ ਪ੍ਰਮੋਟ ਕਰ ਰਹੀ ਹੈ, ਤਾਂ ਉਹ ਵੀ ਆਪਾਂ ਲਗਾ ਸਕਦੇ ਹਾਂ। ਇਸ ਤੋਂ ਬਾਅਦ ਦੋਸਤੋ, ਲੱਕੜ ਦੇ ਕੋਈ ਫਰਨੀਚਰ ਵਗੈਰਾ, ਸਟੇਸ਼ਨਰੀ ਵਗੈਰਾ, ਤਾਂ ਰਬੜ ਦੇ ਉਤਪਾਦ ਆ ਜਿੰਨੇ, ਤਾਂ ਇਸ ਤਰ੍ਹਾਂ ਦੇ ਆਪਾਂ ਕੋਈ ਵੀ ਬਿਜ਼ਨਸ ਇਹਦੇ ਵਿੱਚ, ਮਤਲਬ ਕਿ ਬਹੁਤ ਸਾਰੇ ਬਿਜ਼ਨਸ ਆਉਂਦੇ ਨੇ। ਤਾਂ ਇਹ ਮੇਨ ਮੇਨ ਨੇ, ਬਾਕੀ ਹੋਰ ਬਹੁਤ ਵੱਡੀ ਲਿਸਟ ਹੈਗੀ, ਉਹਨਾਂ ਦੇ ਵਿੱਚ ਆਪਾਂ ਕੋਈ ਵੀ ਕੰਮ ਚਲਾ ਸਕਦੇ ਹਾਂ। ਮਤਲਬ ਕਿ ਜੇਕਰ ਕੋਈ ਬੰਦਾ ਉਦਯੋਗ ਦੀ ਤਰਫ ਵਧਣਾ ਚਾਹੁੰਦਾ, ਆਪਣਾ ਉਦਯੋਗ ਚਲਾਉਣਾ ਚਾਹੁੰਦਾ ਤੇ ਲੋਕਾਂ ਨੂੰ ਰੁਜ਼ਗਾਰ ਪ੍ਰੋਵਾਈਡ ਕਰੇ, ਉਹ ਵੀ ਇੱਕ ਬਿਜ਼ਨਸਮੈਨ ਵਾਲੀ ਸੋਚ ਜੇ ਕੋਈ ਬੰਦਾ ਰੱਖਦਾ ਗਾ, ਤਾਂ ਉਹ ਇਸ M S M E ਜਿਹੜੀ ਐਂਟਰਪ੍ਰਾਈਜ਼ਸ ਇਹ ਵਾਲੀ ਗਵਰਨਮੈਂਟ ਦਾ ਜਿਹੜਾ ਡਿਪਾਰਟਮੈਂਟ ਆ, ਇਸ ਦੇ ਵਿੱਚ ਜਾ ਕੇ ਆਪਣਾ ਕੰਮ ਸਟਾਰਟ ਕਰ ਸਕਦਾ ਗਾ। ਬਾਕੀ ਗਵਰਨਮੈਂਟ ਸਭ ਫੈਸਿਲਿਟੀ ਆਪਾਂ ਨੂੰ ਦਿੰਦੀ ਆ, ਆਪਾਂ ਨੂੰ ਟ੍ਰੇਨਿੰਗ ਵੀ ਦਿੰਦੀ ਆ, ਕਿਵੇਂ ਉਹਦੀ ਮਾਰਕੀਟਿੰਗ ਕਰਨੀ ਆ, ਕਿਵੇਂ ਉਹਨੂੰ ਬਾਹਰਲੇ ਦੇਸ਼ਾਂ ਦੇ ਵਿੱਚ ਸੇਲ ਕਰਨਾ ਗਾ, ਸਭ ਕੁਝ ਗਵਰਨਮੈਂਟ ਪ੍ਰੋਵਾਈਡ ਕਰਦੀ ਆ। ਬਸ ਇੱਕ ਵਾਰੀ ਕਿਸੇ ਬੰਦੇ ਦਾ ਕੋਈ ਮਤਲਬ ਕਿ ਜਿਗਰਾ ਹੋਣਾ ਚਾਹੀਦਾ ਕਿਸੇ ਉਤਪਾਦ ਨੂੰ ਚਲਾਉਣ ਦੇ ਲਈ। ਤਾਂ ਦੋਸਤੋ, ਅਗਲੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦੱਸਾਂਗੇ ਵੀ ਇਸ ਵਿੱਚ ਕਿਸ ਤਰ੍ਹਾਂ ਰਜਿਸਟ੍ਰੇਸ਼ਨ ਕੀਤੀ ਜਾ ਸਕਦੀ ਆ ਤੇ ਕਿੰਨਾ ਗਵਰਨਮੈਂਟ ਆਪਾਂ ਨੂੰ ਲੋਨ ਦੇਊਗੀ ਤੇ ਲੋਨ ਦੀ ਕੀ ਪ੍ਰਕਿਰਿਆ ਹੋਊਗੀ। ਸਾਰੀਆਂ ਆਪਾਂ ਚੀਜ਼ਾਂ ਦੇ ਬਾਰੇ ਅਗਲੀ ਵੀਡੀਓ ਦੇ ਵਿੱਚ ਗੱਲ ਕਰਾਂਗੇ। ਸਾਰੇ ਦੋਸਤਾਂ ਦਾ ਧੰਨਵਾਦ ਤੇ ਆਪਣੇ ਚੈਨਲ ਨੂੰ ਤੁਸੀਂ ਸਬਸਕ੍ਰਾਈਬ ਕਰ ਲਓ ਜੇਕਰ ਅਜੇ ਤੱਕ ਤੁਸੀਂ ਸਬਸਕ੍ਰਾਈਬ ਨਹੀਂ ਕੀਤਾ, ਤਾਂ ਜੋ ਤੁਹਾਨੂੰ ਆਉਣ ਵਾਲੀਆਂ ਵੀਡੀਓ ਦੀਆਂ ਨੋਟੀਫਿਕੇਸ਼ਨ ਮਿਲਦੀਆਂ ਰਹਿਣ। ਤਾਂ ਦੋਸਤੋ, ਮਿਲਦੇ ਆਪਾਂ ਅਗਲੀ ਵੀਡੀਓ ਦੇ ਵਿੱਚ। ਸਤਿ ਸ੍ਰੀ ਅਕਾਲ ਦੋਸਤੋ।